ਜੋ ਵੀ ਹੋਇਆ ਨਾ, ਬਹੁਤ ਮਾੜਾ ਹੋਇਆ। ਮੈਂ ਤਾਂ ਦੀਦੀ ਨੂੰ ਬੜਾ ਸਿਆਣੀ ਸਮਝਦਾ ਸੀ, ਪਰ ਉਹ ਤਾਂ ਇੱਕ ਨੰਬਰ ਦੀ ਲਾਲਚਾ ਨਿਕਲੀ। ਕੋਈ ਮੂੰਹੋਂ ਮੰਗ ਕੇ ਵੀ ਕੋਈ ਗਿਫਟ ਮੰਗਦਾ ਹੁੰਦਾ, ਪਰ ਕਰੀਏ ਕੀ?
ਭਾਬੀ, ਸ਼ੁਕਰ ਆ ਰੱਬ ਨੇ ਅੱਜ ਮੇਰੀ ਸੁਣ ਲਈ, ਮੈਨੂੰ ਘਰੇ ਜਾਣਾ ਹੀ ਨਹੀਂ ਪਿਆ। ਭਾਬੀ, ਤੂੰ ਤਾਂ ਅੱਜ ਮੈਨੂੰ ਰਾਹ 'ਚ ਹੀ ਮਿਲ ਪਈ।
ਕੀ ਗੱਲ ਹੋ ਗਈ ਦੀਦੀ, ਸੁੱਖ ਹੈ?
ਸੁੱਖ ਤਾਂ ਹੈ, ਪਰ ਤੂੰ ਕਿੱਧਰੋਂ ਤੁਰੀ ਆਉਣੀ ਆ, ਉਹ ਵੀ ਸੁਸਤ ਜਹੀ?
ਦੀਦੀ, ਮੈਂ ਤਾਂ ਰੋਜ਼ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਂਦੀ ਹਾਂ ਪੈਦਲ, ਤਾਂ ਕਿ ਸਾਡਾ ਔਖਾ ਟਾਈਮ ਸੌਖਾ ਲੰਘ ਜਾਵੇ। ਤੁਸੀਂ ਦੱਸੋ ਦੀਦੀ, ਕੀ ਗੱਲ ਹੈ?
ਗੱਲ ਤਾਂ ਕੁਝ ਨਹੀਂ, ਪਰਸੋਂ ਨੂੰ ਮੇਰਾ ਜਨਮ ਦਿਨ ਆ ਤੇ ਜਿਹੜੇ ਦਿਨ ਤਿਉਹਾਰ ਆ ਉਹ ਭੈਣਾਂ ਭਾਈਆਂ ਨਾਲ ਹੀ ਸੋਭਦੇ ਨੇ। ਘਰੇ ਕੋਈ ਵੱਡਾ ਫੰਕਸ਼ਨ ਤਾਂ ਨਹੀਂ ਅਸੀਂ ਕਰਦੇ, ਬਸ ਕੇਕ ਕੱਟ ਕੇ ਜਨਮ ਦਿਨ ਮਨਾ ਲਈਦਾ।
ਇਹ ਤਾਂ ਬਹੁਤ ਵਧੀਆ ਗੱਲ ਦੀਦੀ, ਐਡਵਾਂਸ ਹੀ ਹੈਪੀ ਬਰਥਡੇ।
ਐ ਰਾਹ 'ਚ ਖੜ ਕੇ ਥੋੜੀ ਮੈਂ ਮੰਨੂਗੀ ਆਪਦੇ ਜਨਮ ਦਿਨ ਦੀ ਵਿਸ਼। ਤੁਸੀਂ ਐ ਕਰਿਓ, ਤੂੰ ਤੇ ਵੀਰਾ ਦੋਨੇ ਜਾਣੇ ਮੇਰੇ ਜਨਮ ਦਿਨ ਵਾਲੇ ਦਿਨ ਆਇਓ ਤੇ ਨਾਲੇ ਨਾ ਕੋਈ ਗਿਫਟ ਲੈ ਆਇਓ। ਇੱਕ ਗੱਲ ਧਿਆਨ ਰੱਖਿਓ, ਐਵੇਂ ਮਿਸ ਕਰਕੇ ਨਾ ਮੈਨੂੰ ਨਿਰਾਸ਼ ਨਾ ਕਰ ਦਿਓ।
ਪਰ ਦੀਦੀ।
ਪਰਪੁਰ ਕੁਛ ਨਹੀਂ, ਤੁਸੀਂ ਜ਼ਰੂਰ ਆਉਣਾ ਆ, ਉਹ ਵੀ ਪਿਆਰੇ ਜਿਹੇ ਗਿਫਟ ਦੇ ਨਾਲ।
ਉਹ ਤੂੰ ਦੀਦੀ ਨੂੰ ਕਿਹਾ ਨਹੀਂ ਕਿ ਅਸੀਂ ਗਿਫਟ ਕਿੱਥੋਂ ਲਿਆਵਾਂਗੇ? ਰੋਟੀ ਦੇ ਤਾਂ ਲਾਲੇ ਪਏ ਹੋਇਆ, ਉਧਰ ਬੱਚੇ ਦੀ ਐਡਮਿਸ਼ਨ ਆ ਗਈਆਂ। ਮੈਂ ਦੱਸ ਇੱਦਾਂ ਕਿੱਦਾਂ ਕਰੂੰਗਾ ਇਹ?
ਆਹ ਸਭ ਕੁਝ ਦੀਦੀ ਮੈਂ ਤਾਂ ਦੱਸਦੀ ਨਾ ਜੋ ਮੈਨੂੰ ਬੋਲਣ ਦਾ ਮੌਕਾ ਦਿੰਦੀ। ਉਹ ਤਾਂ ਮੈਨੂੰ ਬਰਥਡੇ ਗਿਫਟ ਲੈ ਕੇ ਆਉਣ ਦਾ ਕਹਿ ਕੇ ਉਹ ਗਈ, ਉਹ ਗਈ, ਮੇਰੀ ਗੱਲ ਤਾਂ ਸੁਣੀ ਨਹੀਂ।
ਜੋ ਵੀ ਹੋਇਆ ਨਾ, ਬਹੁਤ ਮਾੜਾ ਹੋਇਆ। ਮੈਂ ਤਾਂ ਦੀਦੀ ਨੂੰ ਬੜਾ ਸਿਆਣੀ ਸਮਝਦਾ ਸੀ, ਪਰ ਉਹ ਤਾਂ ਇੱਕ ਨੰਬਰ ਦੀ ਲਾਲਚਾ ਨਿਕਲੀ। ਕੋਈ ਮੂੰਹੋਂ ਮੰਗ ਕੇ ਵੀ ਕੋਈ ਗਿਫਟ ਮੰਗਦਾ ਹੁੰਦਾ, ਪਰ ਕਰੀਏ ਕੀ?
ਆਪਣੇ ਕੋਲੇ ਹੋਰ ਕੋਈ ਚਾਰਾ ਬਚਿਆ ਵੀ ਨਹੀਂ। ਆ ਦੀਦੀ ਦਾ ਮੂੰਹ ਤਾਂ ਭਰਨਾ ਹੀ ਪਊ। ਲਿਆਓ ਹੁਣ ਕੋਈ ਵੱਡਾ ਜਿਹਾ ਗਿਫਟ।
ਉਹ ਕਿੱਥੋਂ ਲਿਆਵਾਂ? ਮੇਰੀ ਜੇਬ 'ਚ ਸਿਰਫ ਤੇਰਾਂ ਚੌਦਾਂ ਸੌ ਰੁਪਇਆ ਵਾ। ਦੋ ਕੁ ਦਿਨਾਂ ਨੂੰ ਗੈਸ ਦਾ ਸਿਲੰਡਰ ਵੀ ਭਰਾਉਣਾ ਵਾ, ਫਿਰ ਜਵਾਕਾਂ ਦੇ ਦਾਖਲੇ ਜੁਗਾੜ ਵੀ ਕਰਨਾ। ਰੱਬ ਵੀ ਨਾ ਔਖੇ ਵੇਲੇ ਬਾਹਲਾ ਇਮਤਿਹਾਨ ਲੈਂਦਾ।
ਚਲੋ ਫਿਰ ਆਪਾਂ ਐਂ ਕਰਦੇ ਆਂ, ਦੀਦੀ ਦੇ ਜਾਂਦੇ ਹੀ ਨਹੀਂ, ਆਪਾਂ ਕਹਿ ਦਾਂਗੇ ਕੋਈ ਅੜਿੱਕਾ ਪੈ ਗਿਆ, ਸਾਡੇ ਗਵਾਂਢ 'ਚ ਕਿਸੇ ਦੀ ਮਰਗ ਹੋ ਗਈ।
ਨਾ ਨਾ ਰਾਣੀ, ਜੇ ਦੀਦੀ ਨੂੰ ਆਪਣੇ ਝੂਠ ਦੀ ਭਿਣਕ ਵੀ ਪੈ ਗਈ ਨਾ, ਐਵੇਂ ਸੰਬੰਧ ਖਰਾਬ ਹੋਣਗੇ।
ਤਾਂ ਮਾਰ ਲਿਆ ਤੁਹਾਡੀਆਂ ਆਹੀ ਗੱਲਾਂ ਨੇ, ਸਬੰਧ ਖਰਾਬ ਹੋਣਗੇ, ਰਿਸ਼ਤਿਆਂ 'ਚ ਕੜੱਤਣ ਆ ਜਾਊਗੀ। ਇਹਨਾਂ ਸਾਰੀਆਂ ਗੱਲਾਂ ਦਾ ਠੇਕਾ ਆਪਾਂ ਹੀ ਲਿਆ ਹੋਇਆ। ਦੀਦੀ ਨੂੰ ਮੰਗਣ ਲੱਗੇ ਨਹੀਂ ਸੋਚਣਾ ਚਾਹੀਦਾ ਸੀ? ਭਰਾ ਦੀ ਹਾਲਤ ਤਾਂ ਦੇਖ ਲੈਂਦੀ, ਮੂੰਹ ਪਾੜ ਕੇ ਮੰਗ ਲਿਆ ਗਿਫਟ।
ਉਹ ਤੂੰ ਗੁੱਸਾ ਕਦੋਂ ਕਰਦੀ ਐ? ਜੇ ਭੈਣ ਨੇ ਮਾਂ ਨਾਲ ਕੁਝ ਮੰਗ ਲਿਆ, ਫਿਰ ਕੀ ਹੋਇਆ?
ਲਟਾ ਦਿਓ ਫਿਰ ਸਾਰਾ ਕੁਝ ਆਪਣੀ ਭੈਣ ਤੇ। ਆਪਣਾ ਤੇ ਨਿਆਣਿਆਂ ਦਾ ਜੋ ਹੋਊ ਦੇਖੀ ਜਾਓ। ਖੁਸ਼ ਕਰ ਲਓ ਆਪਣੀ ਭੈਣ ਨੂੰ।
ਉਹ ਤੂੰ ਠੰਡੇ ਮਤੇ ਨਾਲ ਸੋਚ, ਕੁੱਲ ਮਿਲਾ ਕੇ ਇੱਕ ਭੈਣ ਤਾਂ ਬਚੀ ਆਪਣੇ ਵਰਤਣ ਲਈ। ਜੇ ਉਹਨੂੰ ਵੀ ਖੋ ਲਿਆ ਤੇ ਮੰਮੀ ਡੈਡੀ ਨੂੰ ਕੀ ਜਵਾਬ ਦੇਵਾਂਗੇ ਕਿ ਮਾਪਿਆਂ ਤੋਂ ਬਾਅਦ ਉਹਦੇ ਭਰਾ ਭਰਜਾਈ ਨੇ ਉਹਦੇ ਪੇਕੇ ਹੀ ਖਤਮ ਕਰਤੇ।
Okay Gavi, once again happy birthday.
Thank you.
Birthday.
Thank you. ਉਹ ਲੈ, ਮੇ- ਮੇਰੇ ਭਰਾ ਭਰਜਾਈ ਵੀ ਆ ਗਏ।
ਵੀਰ ਜੀ, ਗੈਵੀ ਤਾਂ ਤੁਹਾਨੂੰ ਕਦੋਂ ਦੀ ਉਡੀਕਦੀ ਸੀ, ਕਹਿ ਰਹੀ ਸੀ ਮੇਰੇ ਵੀਰ ਭਾਬੀ ਮੇਰਾ ਬਰਥਡੇ ਕਦੇ ਮਿਸ ਨਹੀਂ ਕਰਦੇ।
ਵੀਰਾ ਭਾਬੀ ਤਾਂ ਇਹੋ ਜਿਹੇ ਹੋਣ ਜਿਹੜੇ ਆਪਣੀ ਭੈਣ ਨਾਲ ਹਰ ਦੁੱਖ ਸੁੱਖ 'ਚ ਨਾਲ ਖੜਦੇ ਨੇ।
ਓਕੇ ਗੈਵੀ, ਹੁਣ ਅਸੀਂ ਚੱਲਦੇ ਹਾਂ, ਤੁਸੀਂ ਆਪਣਾ ਬਰਥਡੇ ਆਪਣੇ ਵੀਰੇ ਤੇ ਭਾਬੀ ਨਾਲ ਸੈਲੀਬ੍ਰੇਟ ਕਰੋ।
ਹਾਂਜੀ, ਚਲੋ,
Okay, bye Gavi. Bye Gavi, thank you. Bye. Thank you. Okay, bye, thank you.
ਲੈ ਭੈਣੇ, ਤੈਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਹੈਪੀ ਬਰਥਡੇ ਦੀਦੀ।
Thank you ਵੀਰੇ ਤੇ ਭਾਬੀ, ਤੁਸੀਂ ਵੈਸੇ ਹੀ ਆ ਜਾਂਦੇ, ਆ ਗਿਫਟ ਦੀ ਖੇਚਲ ਕਾਤੇ ਕਰਨੀ ਸੀ?
ਭੈਣ ਦਾ ਜਨਮ ਦਿਨ ਹੋਵੇ ਤੇ ਭਰਾ ਖਾਲੀ ਹੱਥ ਆਵੇ, ਇਹ ਕਿੱਦਾਂ ਹੋ ਸਕਦਾ ਵਾ?
ਆ ਸੁਣਿਓ ਜੀ, ਆ ਵੀਰਾ ਤੇ ਭਾਬੀ ਆਏ ਨੇ। ਮੈਨੂੰ ਲੱਗਦਾ ਨਾ ਤੁਹਾਡੇ ਜੀਜਾ ਜੀ ਵਾਸ਼ਰੂਮ 'ਚ ਗਏ ਹੋਏ ਨੇ।
ਵਾਹ ਵੀ ਵਾਹ, ਹੈ ਰਾਜੇ ਹੁਣੀ ਆ ਗਏ। Welcome, welcome. ਸਤਿ ਸ਼੍ਰੀ ਅਕਾਲ ਵੀ, ਹੋਰ ਕੀ ਹਾਲ ਹੈ?
ਬਹੁਤ ਮੁਬਾਰਕਾਂ ਜੀ।
ਹਾਂ, thank you we, thank you. ਬੈਠੋ ਬਈ। ਮੈਂ ਤਾਂ ਗੈਵੀ ਨੂੰ ਕਹਿੰਦਾ ਸੀ, ਅੱਜ ਕੱਲ ਦੇ ਜ਼ਮਾਨੇ 'ਚ ਕਿੱਥੇ ਇੱਕ ਦੂਜੇ ਦਾ ਕੋਈ ਜਨਮ ਦਿਨ ਯਾਦ ਰੱਖਦਾ? ਕਹਿੰਦੀ ਨਾ, ਸਾਰੀ ਦੁਨੀਆ ਭੁੱਲ ਜੂ ਪਰ ਮੇਰੇ ਭਰਾ ਭਰਜਾਈ ਮੇਰਾ ਜਨਮ ਦਿਨ ਨਹੀਂ ਭੁੱਲ ਸਕਦੇ। ਦੇਖਿਓ, ਜ਼ਰੂਰ ਆਉਣਗੇ, ਨਾਲ ਇੱਕ ਵਧੀਆ ਜਿਹਾ ਗਿਫਟ ਵੀ ਲੈ ਕੇ ਆਉਣਗੇ। ਆ ਮੈਨੂੰ ਲੱਗਦਾ ਵਾਹ ਵੀ ਵਾਹ, ਆ ਗਿਫਟ ਤਾਂ ਤਕੜੇ ਪੈਸੇ ਲਾਤੇ ਆ ਦੀ ਭੈਣ ਦੇ ਜਨਮ ਦਿਨ ਤੇ ਨਾ।
ਲੈ ਜੀਜਾ ਜੀ, ਆਹ ਕੀ ਗੱਲ ਕਰਤੀ ਤੁਸੀਂ? ਏਦਾਂ ਕਿੱਦਾਂ ਭੁੱਲ ਜਾਂਦੇ ਅਸੀਂ ਦੀਦੀ ਨੂੰ? ਮੰਮੀ ਡੈਡੀ ਤੋਂ ਬਾਅਦ ਦੀਦੀ ਤਾਂ ਸਾਡੀ ਸਭ ਕੁਝ ਹੈ।
ਸ਼ਾਬਾਸ਼ ਵੀ ਸ਼ਾਬਾਸ਼। ਉਹ ਇਸੇ ਕਰਕੇ ਤਾਂ ਇਹ ਤੁਹਾਡੇ ਤੇ ਇੰਨਾ ਮਾਣ ਕਰਦੀ ਆ। ਮੈਂ ਫੋਨ ਕਰਕੇ ਨਾ ਬੇਬੇ ਨੂੰ ਵੀ ਦੱਸਦਾ।
ਕੀ ਗੱਲ, ਮਾਸੀ ਬਾਹਰ ਗਏ ਹੋਏ ਨੇ?
ਸਾਡੇ ਉੱਥੇ ਪਿੰਡੋਂ ਟਰਾਲੀ ਗਈ ਸੀ ਗੁਰਧਾਮਾਂ ਦੀ ਯਾਤਰਾ ਤੇ, ਬਸ ਉਹ ਨਾਲ ਹੀ ਤਿਆਰ ਹੋ ਗਈ। ਹਾਂ ਬੇਬੇ, ਮੱਥਾ ਟੇਕਦਾ। ਉਹ ਕਦੋਂ ਵਾਪਸ ਆਉਣਾ ਭੁੱਲ ਗਈ। ਅੱਜ ਗੈਵੀ ਦਾ ਜਨਮ ਦਿਨ ਸੀ, ਓਏ ਉਹਦੇ ਭਰਾ ਭਰਜਾਈ ਤਾਂ ਆਏ ਬੈਠੇ ਨੇ। ਅੱਛਾ ਅੱਛਾ, ਚੱਲ ਠੀਕ ਹੈ, ਪਰਸੋਂ ਨੂੰ ਆ ਜੀ, ਪਰ ਦਿਨ ਖੜੇ ਖੜੇ ਆ ਜੀ। ਹਾਂ, ਕਾਹਦੇ ਚਿੰਤਾ ਕਰਦੀ ਆ? ਉਹ ਖੁਆ ਪਿਆ ਕੇ ਹੀ ਭੇਜੂ ਇਹਨਾਂ ਨੂੰ, ਉਹ ਤੂੰ ਟੈਨਸ਼ਨ ਨਾ ਲੈ। ਠੀਕ ਹੈ, ਓਕੇ, ਮੱਥਾ ਟੇਕਦਾ।
ਕੀ ਕਹਿੰਦੇ ਮੰਮੀ? ਸਾਡੀ ਮੰਮੀ ਤਾਂ ਪੇਕੇ ਜਾ ਕੇ ਜੀਓ ਹੀ ਲਾ ਲੈਂਦੀ ਆ।
ਬਈ ਸਾਰੀਆਂ ਲੇਡੀਜ਼ ਦਾ ਇਹੀ ਹਾਲ ਹੈ, ਚਾਹੇ ਕੁੜੀ ਹੋਵੇ ਚਾਹੇ ਬੁੜੀ, ਪੇਕਿਆਂ ਦਾ ਮੋਹ ਨਹੀਂ ਭੁੱਲਦੀ ਹੈਗੀ। ਚੱਲ ਤੁਸੀਂ ਵੀ ਨਾ ਬੈਠ ਕੇ ਗੱਲਾਂ ਬਾਤਾਂ ਕਰੋ, ਮੈਂ ਕੁਝ ਹੋਰ ਤਾਜ਼ਾ ਜਿਹਾ ਖਾਣ ਪੀਣ ਨੂੰ ਲਿਆਉਣਾ ਆ। ਨਾਲੇ ਆ ਸਮੋਸੇ ਤੇ ਆਹ ਤਾਂ ਚੱਕ ਕੇ ਇੱਕ ਪਾਸੇ ਰੱਖ, ਉਹ ਆਏ ਸੀ ਨਾ ਆਂਢੀ ਗੁਆਂਢੀ ਸਾਰੇ ਦੇ ਜਨਮ ਦਿਨ ਕਰਕੇ, ਬਸ ਤਾਂ ਮੈਂ ਕੇਕ ਲੈ ਕੇ ਆਉਣਾ ਫਿਰ, ਠੀਕ ਹੈ?
ਉਹ ਜੀਜਾ ਜੀ, ਤੁਸੀਂ ਕਿਉਂ ਖੇਚਲ ਕਰੀ ਜਾਂਦੇ ਹੋ? ਉਹ ਅਸੀਂ ਜਲਦੀ ਜਾਣਾ, ਸਾਡੇ ਗਵਾਂਢ ਦੇ ਵਿੱਚ ਨਾ ਮਰਗ ਹੋ ਗਈ, ਅਸੀਂ ਉੱਥੇ ਜਾਣਾ।
ਦੀਦੀ, ਅਸੀਂ ਸੋਚਿਆ ਪਹਿਲਾਂ ਸਗਣਾ ਵਾਲਾ ਕੰਮ ਨਿਪਟਾਈਏ, ਉੱਥੇ ਬਾਅਦ ਚ ਜਾਵਾਂਗੇ।
ਚੰਗਾ ਕੀਤਾ, ਪਰ ਤੁਹਾਨੂੰ ਦੋਨਾਂ ਨੂੰ ਮੇਰੇ ਤੇ ਤਾਂ ਬਹੁਤ ਗੁੱਸਾ ਆਇਆ ਹੋਊਗਾ ਨਾ ਕਿ ਮੈਂ ਆਪਣੇ ਜਨਮ ਦਿਨ ਤੇ ਗਿਫਟ ਮੰਗ ਕੇ ਲਿਆ। ਪਰ ਵੀਰੇ, ਵਿਆਹੀ ਭੈਣ ਨੂੰ ਆ ਸਹੁਰੇ ਘਰ ਵਿੱਚ ਆਪਣਾ ਤੇ ਆਪਣੇ ਪੇਕਿਆਂ ਦਾ ਸਿਰ ਉੱਚਾ ਚੱਕਣ ਲਈ ਮਨ ਮਾਰ ਕੇ ਵੀ ਬਹੁਤ ਕੁਝ ਕਹਿਣਾ ਪੈਂਦਾ। ਮੈਂ ਕਿਹੜਾ ਆਪਦੇ ਪੇਕਿਆਂ ਦੀ ਹਾਲਤ ਨੂੰ ਜਾਣਦੀ ਨਹੀਂ। ਨਾਲੇ ਭਾਬੀ ਦਾ ਚਿਹਰਾ ਤੇ ਉਹਦੀ ਹਾਲਤ ਦੇਖ ਕੇ ਤਾਂ ਮੈਨੂੰ ਪਤਾ ਹੀ ਲੱਗ ਗਿਆ ਸੀ ਵੀ ਤੁਸੀਂ ਕਿੰਨੇ ਮਾੜੇ ਸਮੇਂ ਚੋਂ ਨਿਕਲ ਰਹੇ ਹੋ। ਪਰ ਫਿਰ ਵੀ ਮੈਂ
ਕੋਈ ਗੱਲ ਨਹੀਂ, ਇੱਕ ਭੈਣ ਆਪਣੇ ਭਰਾ ਨੂੰ ਹੱਕ ਨਾਲ ਬਹੁਤ ਕੁਝ ਕਹਿ ਸਕਦੀ ਆ।
ਕਿੱਥੇ ਚੱਲੇ ਦੀਦੀ?
ਮੈਂ ਇੱਕ ਮਿੰਟ ਆਉਣੀ ਆ।
ਦੀਦੀ, ਆਹ ਕੀ?
ਵੀਰੇ, ਇਹਦੇ ਨਾਲ ਤੂੰ ਆਪਦਾ ਕੰਮ ਸਾਰ, ਬੱਚਿਆਂ ਦੇ ਦਾਖਲੇ ਕਰਾ, ਜੇ ਹੋਰ ਵੀ ਕੋਈ ਚੀਜ਼ ਦੀ ਲੋੜ ਆ ਉਹ ਵੀ ਕਰ। ਨਾਲੇ ਇਹ ਪੈਸੇ ਉਧਾਰੇ ਨਹੀਂ ਹੈਗੇ, ਇੱਕ ਭੈਣ ਦਾ ਆਪਣੇ ਭਰਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਦੇਣਾ ਸਾਥ ਹੋਆ।
ਨਾ ਨਾ ਭੈਣੇ, ਇਹ ਨਹੀਂ ਮੈਂ ਲੈ ਸਕਦਾ। ਕਿਉਂ ਆਪਣੇ ਭਰਾ ਦੇ ਸਿਰ ਤੇ ਭਾਰ ਚੜਾਉਣ ਲੱਗੀ ਹੋਈ ਆ?
ਨਾਲੇ ਜੇ ਜੀਜਾ ਜੀ ਨੂੰ ਪਤਾ ਲੱਗਿਆ, ਉਹ ਸਾਡੇ ਬਾਰੇ ਕੀ ਸੋਚਣਗੇ?
ਉਹ ਤੁਸੀਂ ਫਿਕਰ ਨਾ ਕਰੋ। ਨਾਲੇ ਤੁਹਾਡੇ ਜੀਜਾ ਜੀ ਦੀ ਸੋਚ ਇੰਨੀ ਛੋਟੀ ਨਹੀਂ ਹੈਗੀ ਵੀ ਉਹ ਇੱਕ ਭੈਣ ਨੂੰ ਉਹਦੇ ਭਰਾ ਦੀ ਮਦਦ ਕਰਨ ਤੋਂ ਰੋਕਣਗੇ। ਇਹ ਤਾਂ ਇੱਕ ਭੂਆ ਵੱਲੋਂ ਆਪਦੇ ਭਤੀਜੇ ਭਤੀਜੀਆਂ ਲਈ ਪਿਆਰ ਆ। ਮੈਂ ਤਾਂ ਪਲ ਪਲ ਰੱਬ ਅੱਗੇ ਅਰਦਾਸ ਕਰਦੀ ਆ ਵੀ ਰੱਬ ਮੇਰੇ ਵੀਰੇ ਨੂੰ ਇੰਨੀ ਕੁ ਤਰੱਕੀ ਦੇਵੇ, ਇੰਨੇ ਕੁ ਪੈਸੇ ਦੇਵੇ ਕਿ ਮੇਰਾ ਵੀਰਾ ਮੈਨੂੰ ਪੈਸੇ ਦਿੰਦਾ ਨਾ ਥੱਕੇ ਤੇ ਮੈਂ ਖੁਸ਼ੀ ਨਾਲ ਕਦੀ ਲੈਂਦੀ ਵੀ ਨਾ ਅੱਕਾਂ।
ਦੁਨੀਆ ਐਵੇਂ ਨਹੀਂ ਕਹਿੰਦੀ ਵੱਡੀ ਭੈਣ ਮਾਵਾਂ ਵਰਗੀ ਹੁੰਦੀ ਆ।
ਜਿਵੇਂ ਇੱਕ ਮਾਂ ਨੂੰ ਆਪਣੇ ਬੱਚਿਆਂ ਦੀ ਚਿੰਤਾ ਹੁੰਦੀ ਹੈ, ਉਵੇਂ ਹੀ ਭੈਣਾਂ ਨੂੰ ਵੀ ਆਪਣੇ ਭਰਾਵਾਂ ਦਾ ਫਿਕਰ ਹੁੰਦਾ ਹੈ। ਭੈਣਾਂ ਨੂੰ ਆਪਣੇ ਭਰਾਵਾਂ ਤੋਂ ਕੋਈ ਲਾਲਚ ਨਹੀਂ ਹੁੰਦਾ, ਉਹ ਤਾਂ ਉਹਨਾਂ ਤੋਂ ਪਿਆਰ ਤੇ ਸਤਿਕਾਰ ਹੀ ਮੰਗਦੀਆਂ ਨੇ।
ਜਿਉਂਦੀ ਵਸਦੀ ਰਹਿ ਭੈਣੇ, ਤੇਰੇ ਵਰਗੀ ਭੈਣ ਰੱਬ ਹਰੇਕ ਭਰਾ ਨੂੰ ਦੇਵੇ।